ਹੈਲੋ ਜੀ, ਕੈਸੇ ਹੋ? ਗੁੱਡ ਮਾਰਨਿੰਗ ਸਭ ਨੂੰ। ਉਮੀਦ ਕਰਦੀ ਹੂੰ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਬਲੌਗ ਪਹਿਲੀ ਵਾਰ ਪਾਉਣ ਲੱਗੀ ਹੈਗੀ। ਮੈਨੂੰ ਐਂ ਲੱਗਦਾ ਵੀ ਤੁਹਾਨੂੰ ਸਭ ਨੂੰ ਮੇਰਾ ਬਲੌਗ ਪਸੰਦ ਆਊ। ਪਲੀਜ਼ ਜੇ ਨਾ ਵਧੀਆ ਲੱਗਿਆ ਤਾਂ ਕੋਈ ਗਲਤ ਮਲਤ ਕਮੈਂਟ ਨਾ ਕਰਿਓ, ਕਿਉਂਕਿ ਅੱਜ ਪਹਿਲੀ ਵਾਰ ਬਣਾਉਣ ਲੱਗੀ ਹਾਂ ਮੈਂ। ਆਹ ਸੁੰਬਰ ਤਾਂ ਦਿੱਤਾ ਸਾਰਾ। ਆਹ ਤੁਹਾਨੂੰ ਮੈਂ ਰੂਮ ਦਿਖਾਉਣੀ ਆ ਸਾਡਾ। ਆਹ ਮੇਰੀ ਪੇਟੀ ਪਈ ਆ, ਆਹ ਅਲਮਾਰੀ ਆ, ਉੱਪਰ ਮੇਜ਼ ਆ ਤੇ ਆਹ ਸਾਡੇ ਬੱਚਿਆਂ ਵਾਸਤੇ ਲੱਕੜ ਦੀ ਅਲਮਾਰੀ ਆਹ, ਇਹਦੇ ਨਾਲ ਹੋਰ ਅਲਮਾਰੀ ਵਾਧੂ ਘਾਟੂ ਸਮਾਨ ਵਾਸਤੇ ਸੈੱਟ ਕਰਨ ਵਾਲੀ ਆ। ਤੇ ਵੀ ਬਸ ਸਾਡਾ ਗਰੀਬਾਂ ਦਾ ਐਸਾ ਘਰ ਹੈ। ਹਜੇ ਕੱਪੜਿਆਂ ਨੂੰ ਤੈਹਾਂ ਤੂਹਾਂ ਮਾਰਨੀਆਂ ਨੇ। ਤੇ ਆਹ ਸਾਡੇ ਉੱਪਰ ਲੈਣ ਵਾਲੇ ਕੰਬਲ ਨੇ। ਹਜੇ ਦਰੀਆਂ ਖੇਸ ਅਸੀਂ ਧੋ ਕੇ ਧਰਨੇ ਨੇ, ਕਿਉਂਕਿ ਘਰੇ ਮਿਸਤਰੀ ਲੱਗਿਆ ਹੋਇਆ ਸਾਡੇ। ਤੇ ਬਾਕੀ ਦਾ ਆਹ ਰੂਮ, ਰੂਮ ਦੇ ਵਿੱਚ ਹੀ ਹੈ ਇਹ ਰੂਮ ਸਾਡਾ। ਇਹਨੂੰ ਪਰਦੇ ਲੱਗਦੇ ਨੇ। ਇਹ ਹੁਣ ਅਸੀਂ ਐਂ ਪਰਦੇ ਲਾਤੇ ਸੀ। ਦੇਖੋ, ਇਹ ਰੂਮ ਦੇ ਵਿੱਚ ਹੀ ਇਹ ਰੂਮ ਸਾਡਾ। ਆਹ ਦੂਸਰਾ ਰੂਮ ਸ਼ੁਰੂ ਹੋ ਜਾਂਦਾ। ਇਹਦੇ 'ਚ ਅਸੀਂ ਰਾਤ ਨੂੰ ਪੈਂਦੇ ਹੁੰਦੇ ਹਾਂ। ਚਾਦਰ ਚੂਦਰ ਸਭ ਸੈੱਟ ਹੈ। ਮਾੜੇ ਮੋਟੇ ਜਿਹੇ ਵਾਲ ਨੇ, ਕੁੜੀ ਨੇ ਸਾਫ਼ ਕਰੀ ਹੈ, ਕਿਉਂਕਿ ਅੱਜ ਉਹ ਸਕੂਲ ਨਹੀਂ ਜਾਂਦੀ। ਤੇ ਆਹ ਸਾਡਾ ਪ੍ਰੈਸ ਮੇਜ਼ ਹੈਗਾ। ਇਹਦੇ 'ਤੇ ਵੀ ਹਜੇ ਕੱਪੜੇ ਲਾਹੂੰ ਖਾਵੇਂ ਜਿਹੇ ਪਏ ਨੇਗੇ। ਮਿਸਤਰੀ ਹੋਵੇ ਜਦੋਂ ਦੇਖੋ, ਅੱਜ ਖੁੰਟੇ ਖੰਟੇ ਸਭ ਗਡਾਉਣ ਵਾਲੀਆਂ ਨੇ, ਇਸ ਕਰਕੇ 12 ਦੇ ਉੱਪਰ ਹੀ ਰੱਖੀ ਰੱਖਦੇ ਆ। ਤੇ ਹੁਣ ਮੈਂ ਤੁਹਾਨੂੰ ਬਰਾਂਡੇ ਤੇ ਹੁਣ ਮੈਂ ਬਾਹਰੇ ਆ ਗਈ ਜੀ। ਆਹ ਦੇਖੋ, ਆਹ ਟਾਈਲਾਂ ਪਈਆਂ ਨੇ ਹਜੇ ਲਾਉਣ ਵਾਲੀਆਂ। ਆਹ ਸਾਰਾ ਲੈਟਰਿੰਗ ਬਾਥਰੂਮ ਦਾ ਸਮਾਨ ਆ ਪਿਆ ਸਾਡਾ। ਦੇਖੋ, ਉਹ ਤੇ ਟੂਟੀਆਂ ਵਾਲੇ ਪੈਪ ਪਏ ਨੇ। ਆ ਵਿੱਚ ਆਪਦਾ ਬੁਣ ਬੁਣਾਈ ਕਰਦੀ ਹਾਂ। ਮੰਜੇ ਮੁੰਜੇ ਸਭ ਕੁਛ ਅਗੜਾ ਦੁਗੜਾ ਸਮਾਨ ਪਿਆ। ਹਾਂ, ਬੱਚੇ LCD, ਕੁੜੀ ਅੱਜ ਘਰੇ ਆ, ਉਹ LCD ਦੇਖ ਰਹੀ ਆ। ਆਹ ਸਾਡਾ ਬਸ ਇਹੋ ਜਿਹਾ ਗਰੀਬਾਂ ਦਾ ਘਰ। ਦੇਖੋ, ਆਹ ਹੁਣ ਮੈਂ ਤੁਹਾਨੂੰ ਸਾਡੇ ਬਾਬਿਆਂ ਵਾਲਾ ਰੂਮ ਦਿਖਾਉਣੀ ਆ। ਆਹ ਸਾਡਾ ਬਾਬਿਆਂ ਵਾਲਾ ਰੂਮ ਆ। ਇਹਦੇ ਵਿੱਚ ਗੁਟਕਾ ਸਾਹਿਬ, ਪੋਥੀ ਸਾਹਿਬ ਪਈਆਂ ਨੇ ਅਲਮਾਰੀ ਸਾਹਿਬ ਦੇ ਵਿੱਚ। ਇਹ ਅਸੀਂ ਬਾਬਿਆਂ ਵਾਸਤੇ ਕਰਵਾਈਆਂ ਹੋਈਆਂ ਸੀ। ਆਹ ਦੇਖੋ, ਪੂਰੇ ਪਿਆਰ ਸਤਿਕਾਰ ਨਾਲ ਰੱਖਦੇ ਹਾਂ, ਕਿਉਂਕਿ ਇਹਨਾਂ ਤੋਂ ਬਿਨਾਂ ਤਾਂ ਗੁਜ਼ਾਰਾ ਹੈ ਨਹੀਂ। ਆਹ ਫੋਟੋਆਂ ਝਾੜੀਆਂ ਸਵਾਰੀਆਂ ਨੇ, ਹਜੇ ਸੈੱਟ ਕਰਨ ਵਾਲੀਆਂ ਨੇ। ਆਹ ਧੂਪ ਪਈ ਹੈਗੀ। ਇਹਨਾਂ ਨੂੰ ਵੀ ਗੇਟ ਮੋਰੀਆਂ ਲਾਉਣ ਵਾਲੀਆਂ ਨੇ। ਆਹ ਗੀਜ਼ਰ ਪਿਆ ਖੋਲ੍ਹਿਆ ਵਿਚਾਰਾ, ਇਹ ਹੁਣ ਲਵਾਵਾਂਗੇ ਬਸ। ਮਿਸਤਰੀ ਦਾ 2-4 ਦਿਨਾਂ ਦਾ ਕੰਮ ਰਹਿ ਗਿਆ।
ਆਹ ਇਹਨਾਂ ਨੂੰ ਸਾਰਿਆਂ ਨੂੰ ਅਲਮਾਰੀਆਂ ਢੱਕਣ ਲਵਾ ਕੇ ਸਾਰਾ ਸਾਡਾ ਕੰਮ ਸੈੱਟ ਹੋ ਜੂ। ਫਿਰ ਵਾਹਿਗੁਰੂ ਦਾ ਧੰਨਵਾਦ ਕਰਾਂਗੇ, ਪਰਮਾਤਮਾ ਦੇ ਚਰਨ ਪਵਾਵਾਂਗੇ ਗੁਰੂ ਗ੍ਰੰਥ ਸਾਹਿਬ ਦੇ ਘਰੇ ਸਾਡੇ, ਫਿਰ ਸਾਡਾ ਘਰ ਪਵਿੱਤਰ ਹੋਊਗਾ ਜੀ। ਆ ਹੁਣ ਮੈਂ ਬਰਾਂਡੇ 'ਚੋਂ ਬਾਹਰ ਆ ਗਈ ਜੀ। ਆਹ ਜੇ ਭਾਂਡੇ ਭੁੰਡੇ ਮੇਰੇ ਚਿਣਨ ਵਾਲੇ ਪਏ ਨੇ। ਤੇ ਆਹ ਪਿਆ ਦੇਖੋ ਸਾਡਾ ਸਾਰਾ ਸਮਾਨ ਹਜੇ ਵਿਹੜੇ 'ਚ ਪਿਆ। ਦੇਖੋ ਕਿੰਨਾ ਉਹ ਲੱਗਦਾ, ਸਾਰਾ ਧੋਣ ਵਾਲਾ ਪਿਆ ਸਾਰਾ। ਤੇ ਆਹ ਵਿਚਾਰੀ ਸਕੂਟਰੀ ਖੜੀ ਆ ਹਜੇ ਜਿੰਨਾ ਚਿਰ ਆਹ ਰੋੜੇ ਰੱਪਾ ਸਭ। ਆਹ ਦੇਖੋ ਸਾਡੀ ਆਹ ਦੇਖੋ, ਆਹ ਦੋ ਕਮਰੇ ਨੇ ਜਿਹੜੇ ਸਾਡੇ, ਇਹਨਾਂ 'ਚ ਵੀ ਅਸੀਂ ਫਰਸ਼ ਲਾਉਣਾ ਸੀ। ਆਹ ਦੇਖੋ, ਤੇ ਇਹਦੇ 'ਚ ਵੀ ਮਿੱਟੀ ਘੱਟਾ ਸਭ ਪਾਇਆ ਪਿਆ, ਪਹਿਲਾਂ ਹੈ ਨਹੀਂ ਸੀ ਜਦੋਂ ਅਸੀਂ ਮੁੱਲ ਲੈਤਾ ਇਹ। ਤੇ ਇੱਕ ਉਹ ਕਮਰਾ ਪਿਛਲਾ ਵੀ ਓਡਾ ਹੀ ਆ, ਉਹਦੇ 'ਚ ਵੀ ਫਰਸ਼ ਫਰਸ਼ ਲਾਵਾਂਗੇ। ਅੱਜ ਆਇਆ ਨਹੀਂ ਮਿਸਤਰੀ। ਤੇ ਹੁਣ ਦੇਖੋ, ਆਹ ਪਈਆਂ ਨੇ ਬਾਹਰ 'ਚ ਰੋੜੇ ਇੱਟਾਂ ਸਭ। ਆਹ ਸਾਡੇ ਦੂਸਰਾ ਗੀਜ਼ਰ ਆ ਪਾਥੀਆਂ ਵਾਲਾ, ਕੱਪੜੇ ਧੋਣ ਵਾਲੀ ਮਸ਼ੀਨ ਆ, ਕੂਲਰ ਹੈ ਪਿੱਛੇ, ਬੋਰਡ ਪਏ ਨੇ, ਢੋਲ ਆ ਕਣਕ ਵਾਲਾ, ਪਾਥੀਆਂ ਪੁੱਥੀਆਂ ਨੇ। ਦੇਖੋ ਇੰਨਾ ਸਾਈਕਲ ਖੜਾ, ਹਜੇ ਸਾਰਾ ਕੁਝ ਸੈੱਟ ਕਰਨ ਵਾਲਾ ਗਾ, ਵਾਹਿਗੁਰੂ ਕਰਾਊਗਾ। ਆ ਹੁਣ ਆ ਗਈ ਜੀ ਮੈਂ ਰਸੋਈ 'ਚ। ਆਹ ਰਸੋਈ ਦਾ ਬਸ ਸਭ ਕੁਛ ਸੈੱਟ ਕਰਨ ਵਾਲਾ ਹਜੇ ਤਾਂ ਬਈ, ਜਾਣੀ ਇੱਕ ਟਾਈਮ ਪਾਸ ਵਾਲੀ ਗੱਲ ਆ ਜੀ। ਪਹਿਲਾਂ ਇਹਦੇ 'ਚ ਫਰਸ਼ ਲਵਾਇਆ, ਇਹਦੇ 'ਚ ਨੀਵਾਂ ਸੀ ਬਹੁਤ ਜ਼ਿਆਦਾ। ਆਹ ਦੇਖ ਲਓ, ਇੰਨੀ ਤਰੀਕ ਨੂੰ ਲਵਾਇਆ ਇਹਦੇ 'ਚ। ਆਹ ਸਾਡਾ ਸਮਾਨ ਪਿਆ ਵਿਚਾਰਿਆਂ ਦਾ, ਹਜੇ ਰਾੜ ਨਾਲ ਤੱਤਾ ਪਾਣੀ ਕਰਦੇ ਨੂੰ 2 ਮਹੀਨੇ ਹੋ ਗਏ। ਫਿਰ ਤੁਹਾਨੂੰ ਜਦੋਂ ਸਾਡਾ ਵਧੀਆ ਘਰ ਬਣ ਗਿਆ, ਸਾਰਾ ਸਾਫ ਸੁਥਰਾ ਹੋ ਗਿਆ ਨਾ, ਉਦੋਂ ਦਿਖਾਵਾਂਗੇ ਵਧੀਆ। ਤੇ ਆਹ ਹਜੇ ਸੰਖ ਲਾਉਣ ਵਾਲਾ ਗਾ, ਉਹ ਮਿਸਤਰੀ ਪਤਾ ਨਹੀਂ ਵਧੀਆ ਲਾ ਕੇ ਗਿਆ, ਪਤਾ ਨਹੀਂ ਵਿੱਚ ਪਊ ਸੰਖ, ਪਤਾ ਨਹੀਂ ਨਾ, ਰੱਬ ਜਾਣਦਾ। ਰਸੋਈ ਦਾ ਕੰਮ ਸਾਡਾ ਸਾਰਾ ਨਿਬੜਿਆ ਪਿਆ, ਖਾਣ ਪੀਣ ਦਾ। ਆਹ ਦੇਖ ਲਓ, ਹਜੇ ਆਹ ਸੈਲਫਾਂ ਰਹਿੰਦੀਆਂ ਨੇ ਬਣਾਉਣ ਵਾਲੀਆਂ। ਹਜੇ ਤਾਂ ਅੱਠ ਚ ਪਾਣੀ ਪਾ ਕੇ ਭਾਂਡੇ ਧੋਨੇ ਆ। ਆਹ ਫਰਿੱਜ ਵੀ ਬਾਹਰੇ ਕੱਢਿਆ ਪਿਆ ਸਾਡਾ। ਇਹ ਵੀ ਹੁਣ ਹੌਲੀ ਹੌਲੀ ਆ ਸੁੱਚਾਂ ਸਾਚਾਂ, ਫਿਲਟਰ ਇਹ ਬੰਦ ਪਿਆ ਵਿਚਾਰਾ, ਪਾਣੀ ਸਵਾਦ ਨਹੀਂ ਲੱਗਦਾ ਦੂਜਾ ਟੈਂਕੀ ਵਾਲਾ। ਆਹ ਕੱਪੜੇ ਧੋਤੇ ਨੇ, ਟੂਟੀ ਆਈ ਵੀ ਸੀ। ਕੁੜੀ ਦੀ ਵਰਦੀ ਆ, ਮੁੰਡੇ ਦੀ, ਮੁੰਡੇ ਦਾ ਚੋਲਾ ਗਾ। ਇਸ ਮੁੰਡਾ ਸੱਤਵੀਂ ਚ ਪੜ੍ਹਦਾ, ਅਕਾਲ ਅਕੈਡਮੀ ਮਨਾਲ ਬੜੂ ਸਾਹਿਬ। ਤੇ ਕੁੜੀ ਭਾਈ ਕਨ੍ਹਈਆ ਜੀ ਚ ਪੜ੍ਹਦੀ ਆ, ਕੁੜੀ ਦੀ ਵਰਦੀ, ਉਹ 10ਵੀਂ ਚ ਪੜ੍ਹਦੀ ਆ।
ਆਹ ਕੁੜੀ ਦੀਆਂ, ਮੁੰਡੇ ਦੀਆਂ ਜਰਾਬਾਂ ਨੇ, ਆਹ ਚੁੱਲ੍ਹੇ ਸਾਫ਼ ਕਰਨ ਵਾਲੀਆਂ ਲੀਰਾਂ ਨੇ। ਤੇ ਆਹ ਸਾਡੇ ਵਿਚਾਰੇ ਹਜੇ ਲੈਟਰਿੰਗਾਂ ਬਾਥਰੂਮ ਬਣੇ ਨਹੀਂ। ਦੇਖੋ ਹਜੇ ਮਿਸਤਰੀ ਕਿੱਦੇ ਤਿਆਰ ਕਰਨਗੇ। ਜੇ ਕੋਈ ਕਮੀ ਪੇਸ਼ੀ ਹੋਈ ਤਾਂ ਸਾਨੂੰ ਮੈਂ ਕਮੈਂਟ ਕਰਕੇ ਦੱਸਿਓ। ਕੋਈ ਨਾ ਕੋਈ ਤਾਂ ਕਮੀ ਪੇਸ਼ੀ ਰਹਿ ਹੀ ਜਾਂਦੀ ਆ। ਆਹ ਹਜੇ ਪਾਣੀ ਧਾਣੀ ਪਾ ਰਹੇ ਆ ਇਹਨਾਂ 'ਚ, ਜਿਹੜੇ ਦੋ ਡੱਗ ਲਾਏ ਨੇ। ਦੇਖੋ ਹਜੇ ਕੋਈ ਪਤਾ ਨਹੀਂ ਕਿੱਦੇ ਤਿਆਰ ਹੋਣਗੇ। ਆਹ ਟਾਈਲਾਂ ਘੱਟ ਰਹਿ ਗਈਆਂ ਸੀ, ਇਹ ਹੋਰ ਲਿਆਂਦੇ ਨੇ ਡੱਬੇ, ਪਰ ਮਿਲੇ ਨੇ ਇਹ ਇੱਕ ਰੰਗ ਇੱਕ ਡਿਜ਼ਾਈਨ ਦੇ। ਹੁਣ ਸਾਡੇ ਬਾਥਰੂਮਾਂ ਦਾ ਡਿਜ਼ਾਈਨ ਖਰਾਬ ਹੋ ਜੂ। ਜਦੋਂ ਸਾਰੇ ਤਿਆਰ ਹੋ ਗਏ ਫਿਰ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਂਗੀ। ਜਿਹੜੀਆਂ ਟਾਈਲਾਂ ਗਲਤ ਆਈਆਂ ਨੇ। ਆਹ ਸਾਡੀ ਮੋਟਰ ਲੱਗੀ ਹੋਈ ਆ। ਇਹ ਮੋਟਰ ਵੀ ਧਰਤੀ ਦੇ ਵਿੱਚ ਪਾਵਾਂਗੇ ਹੁਣ, ਕਿਉਂਕਿ ਪੈਰਾਂ 'ਚ ਲੱਗਦੀ ਫਿਰਦੀ ਆ। ਮੇਰਾ ਇੱਕ ਬੂਟਾ ਰਹਿ ਗਿਆ ਵਿਚਾਰਾ, ਦੇਖੋ ਜੇ ਹਰਾ ਹੋਊਗਾ। ਆਹ ਮੂਹਰੇ ਰੇਤੀ ਦਾ ਢੇਰ ਲੱਗਿਆ ਪਿਆ। ਆਹ ਦੇਖੋ, ਆਹ ਇੱਕ ਸਲੇਟ ਬਚ ਰਹੀ। ਆਹ ਪੈਪ ਹਜੇ ਲਾਉਣੇ ਨੇ ਟੂਟੀਆਂ ਦੇ। ਕਿੰਨਾ ਕਬਾੜ ਪਿਆ, ਕਿੰਨਾ ਨਰਕ ਪਿਆ ਘਰ 'ਚ ਸਾਡੇ, ਕੋਈ ਸਮਝ ਨਹੀਂ ਆ ਰਹੀ। ਥਾਵੀਂ ਥਾਵੀਂ ਬਰੇਤੀ ਕਿਚਰ ਕਿਚਰ ਕਰਦੀ ਹੈ ਪੈਰਾਂ 'ਚ। ਅਸਮਾਨ ਬੀਜਿਆ ਸੀ ਵਿਚਾਰਾ, ਦਾਤੇ ਨੇ ਹਰਾ ਤਾਂ ਕਰਤਾ ਸੀ ਸਾਰਾ, ਪਰ ਬਣਾਇਆ ਸਾਗ ਸੂਗ ਇੱਕ ਵਾਰੀ ਵੀ ਨਹੀਂ ਆ। ਮੇਰੇ ਤਾਂ ਪੌਦੇ ਵੀ ਸੁੱਕ ਚੱਲੇ। ਆਹ ਟੂਟੀਆਂ ਵਾਲਾ ਪਿਆ ਸਮਾਨ ਹਜੇ। ਆਹ ਸਰੀਆ ਥੜਾ ਬਣਾਉਣ ਨੂੰ ਟੈਂਕੀ ਵਾਸਤੇ। ਆਹ ਟੈਂਕੀ ਲਿਆਂਦੀ ਸੀ 1000 ਲੀਟਰ ਵਾਲੀ। ਆਹ ਦੇਖੋ ਮੇਰੇ ਬੂਟੇ ਵਿਚਾਰੇ, ਇਹਨਾਂ ਦੀ ਹੁਣ ਦੇਖਭਾਲ ਨਹੀਂ ਹੋਈ। ਆਨਲਾਈਨ ਵੀ ਮੰਗਾਏ ਸੀਗੇ, ਸੋਹਣੇ ਤਾਂ ਬਥੇਰੇ ਸੀ, ਹਰੇ ਹੋ ਗਏ ਸਾਰੇ। ਗੱਲ ਕਰ ਕਿੱਥੇ ਦਾ ਆਪਾਂ ਇਹਨਾਂ ਵਾਸਤੇ ਹੁੰਦੇ ਹਾਂ। ਆਹ ਟਮਾਟਰ ਲੱਗੇ ਹੋਏ ਨੇ ਆਹ ਟਾਈਮ 'ਚ। ਆਹ ਦੇਖ ਲਓ ਬੂਟੇ ਮੇਰੇ ਸਾਰੇ, ਜੇ ਸੈੱਟ ਆ ਜਾਣ, ਮਿਸਤਰੀ ਹਟੇ ਤਾਂ ਇਹਨਾਂ ਦੀ ਕੇਅਰ ਹੋਵੇ ਵਿਚਾਰਿਆਂ ਦੀ। ਦੇਖੋ ਆਹ ਗਲੋ ਦੀ ਵੇਲ ਲਾਈ ਸੀ ਵੀ ਬੁਖਾਰ ਬਖੂਰ ਨਹੀਂ ਹੁੰਦਾ, ਵੈਸੇ ਹੋਇਆ ਵੀ ਨਹੀਂ। ਜਿੱਦਾਂ ਦੇ ਪੱਤਾ ਵਾਲ ਕੇ ਪੀ ਲੈਂਦੇ ਹਾਂ, ਮਾੜੀ ਜਿਹੀ ਸੁਭਾਵਨਾ ਹੁੰਦੀ ਹੈ, ਜ਼ੁਕਾਮ ਜ਼ੁਕੂਮ ਸਭ ਹਟ ਜਾਂਦਾ। ਮਾੜੀ ਜਿਹੀ ਇੱਕ ਪੱਤਾ ਦੋ ਪੱਤੇ ਤੋੜ ਕੇ ਪਾ ਲਈਦੇ ਨੇ, 5-7 ਦਿਨਾਂ ਬਾਅਦ ਸਰੀਰ ਸੈੱਟ ਆ। ਜਿਵੇਂ ਹੁਣ ਸਿਆਲ ਸ਼ੁਰੂ ਹੋਇਆ ਸੀ ਅਤੇ ਇਸ ਕਰਕੇ ਵੀ ਡਾਕਟਰਾਂ ਦੇ ਤਾਂ ਹਾਨੀ ਸਾਰ ਨੂੰ ਜਾਂਦੇ ਹਾਂ, ਜਦੋਂ ਐਨ ਵੀ ਵੱਧ ਜੇ ਬਿਮਾਰੀ ਕੋਈ। ਦੇਖੋ ਆਹ ਸਾਡਾ ਆ ਗਿਆ ਮੇਨ ਬਾਹਰ ਵੀਹੀ ਵਾਲਾ। ਸਾਡੀ ਗਲੀ ਆ ਗਈ, ਇੱਥੇ ਵੀ ਬਹੁਤ ਗੰਦ ਪਿਆ ਹੋਇਆ। ਦੇਖੋ, ਇਹ ਸਾਰੀਆਂ ਇੱਟਾਂ ਗੱਟੇ ਹਜੇ ਲਾਉਣ ਵਾਲੇ ਨੇ ਸਾਡੇ। ਅੱਜ ਮਿਸਤਰੀ ਸਾਡੇ ਆਏ ਨਹੀਂ, ਕਿਉਂਕਿ ਸਾਡੇ ਡੇਰੇ ਭੋਗ ਨੇ ਕੋਤਰੀਆਂ ਦੇ। ਆਹ ਸਾਡੇ ਇੱਟਾਂ ਰੋੜੇ ਬਚੇ ਪਏ ਨੇ। ਆਹ ਕੰਧ ਉੱਚੀ ਕਰਨੀ ਆ ਅਸੀਂ ਸਾਰੀ ਹਜੇ। ਇਹ ਸਾਡਾ ਬਾਹਰਲਾ ਫਰੰਟ ਹੈ। ਦੇਖੋ ਜੀ, ਤੁਹਾਨੂੰ ਸੈੱਟ ਲੱਗਿਆ, ਕੋਈ ਕਿੱਥੋਂ ਕਮੀ ਪੇਸ਼ੀ ਹੋਈ ਕੋਈ ਸਾਨੂੰ ਦੱਸਿਓ ਪਲੀਜ਼। ਕੋਈ ਕਮੈਂਟ ਗਲਤ ਨਾ ਕਰਿਓ। ਪਹਿਲੀ ਵਾਰੀ ਬਲੌਗ ਬਣਾਇਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਸਾਰਿਆਂ ਦਾ ਧੰਨਵਾਦ ਜੀ।